ਸਰ, ਇੱਕ ਵਿਅਕਤੀ ਫੜਿਆ ਜੀ ਅੱਜ, ਅਹ, ਕੀ ਮਾਮਲਾ ਜੀ? ਥੋੜਾ ਬਰੀਫ ਕਰੋਗੇ?
ਸਾਡੇ ਥਾਣਾ ਦੀ ਪੁਲਿਸ ਪਾਰਟੀ ਵੱਲੋਂ ਇੱਕ ਬਿਆਸੀ ਤਿਰਾਸੀ ਦਾ ਪੀਓ ਗ੍ਰਿਫਤਾਰ ਕੀਤਾ। ਸਾਡੇ ਕੋਲ ਮੁਕੱਦਮਾ ਨੰਬਰ ਤਿੰਨ ਸੌ ਚੌਵੀ ਬਟਾ ਅਠਾਰਾਂ ਇਕਾਹਠ ਇੱਕ ਚੌਦਾਂ ਦਾ ਸ਼ਰਾਬ ਦਾ ਪਰਚਾ ਸੀ ਤੇ ਵੀਹ ਸੌ ਅਠਾਰਾਂ ਤੋਂ ਭਗੌੜਾ ਸੀਗਾ ਤੇ ਇਹਨੂੰ ਕੱਲ੍ਹ ਸਾਡੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਭਗੌੜੇ ਨੂੰ।
ਸਰ, ਇਹਦਾ ਵਿਅਕਤੀ ਦਾ ਨਾਮ ਕੀ ਹੈ?
ਇਹਦਾ ਰਾਜਵੀਰ ਸਿੰਘ ਸਾਨੂੰ ਬਲਵੰਤ ਸਿੰਘ, ਵਾਸੀ ਈ ਡਬਲਯੂ ਐਸ ਕਲੋਨੀ ਦਾ ਰਹਿਣ ਵਾਲਾ ਤੇ ਇਹਨੂੰ ਕੱਲ੍ਹ ਸੁਖਵਿੰਦਰ ਸਿੰਘ ਦੀ ਪੁਲਿਸ ਪਾਰਟੀ ਨੇ ਇਹਨੂੰ ਗ੍ਰਿਫਤਾਰ ਕੀਤਾ।
ਤੇ ਸਰ ਇਹ ਸਰ, ਕਿੱਦਾਂ ਇਹਨੂੰ ਇਤਲਾਹ ਮਿਲੀ ਹੈ ਜਾਂ ਕਿੱਦਾਂ ਅਹ,
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਇਹ ਇੱਥੋਂ ਭਗੌੜਾ ਹੋਣ ਤੋਂ ਬਾਅਦ ਰਾਜਸਥਾਨ ਚਲਾ ਗਿਆ ਸੀਗਾ ਤੇ ਹੁਣ ਆਇਆ ਸੀਗਾ ਤੇ ਹੁਣ ਅਸੀਂ ਆਪਣੇ ਸੋਰਸ ਲਾਏ ਹੋਏ ਸੀਗੇ ਤੇ ਉਹਦੇ ਆਧਾਰ ਤੇ ਸਾਡੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕਰ ਲਿਆ।
ਤੇ ਇਹ ਇਹ ਜਿਹੜਾ ਕੋਈ ਨਸ਼ੇ ਦਾ ਵੀ ਆਦੀ ਹੈ ਜੀ ਬੰਦਾ ਜਿਹੜਾ ਤੁਸੀਂ ਦੱਸ?
ਨਹੀਂ, ਨਸ਼ਾ ਨਹੀਂ ਕਰਦਾ, ਨਸ਼ਾ ਵੇਚਦਾ ਸੀ ਪਹਿਲਾਂ, ਪਰ ਉਸ ਤੋਂ ਬਾਅਦ ਪਰਚਾ ਦਰਜ ਹੋਣ ਤੋਂ ਬਾਅਦ ਭੱਜ ਗਿਆ ਸੀਗਾ, ਰਾਜਸਥਾਨ ਚਲਿਆ ਗਿਆ ਸੀ।
ਅੱਛਾ।
ਪਰਿਵਾਰ ਇਹਦਾ ਇੱਥੇ ਹੀ ਰਹਿੰਦਾ?
ਸਰ, ਇਹਦੇ ਟੋਟਲ ਕਿੰਨੇ ਮੁਕੱਦਮੇ ਤੇ ਜਿਹੜੇ ਦਾ ਹੈ?
ਬਾਕੀ ਹੁਣ ਅਹ, ਤਹਿਕੀਕਾਤ ਕਰ ਰਹੇ ਹਾਂ, ਇਹਦੀ ਸਾਰੀ ਪੜਤਾਲ ਕਰ ਰਹੇ ਹਾਂ ਵੀ ਹੋਰ ਕਿਹੜੀ ਕਿਹੜੀ
ਅੱਛਾ ਜੀ।
ਪਰਿਵਾਰ ਦੇ ਨਾਲ ਹੀ ਰਹਿੰਦਾ ਸੀ ਲੁਧਿਆਣੇ 'ਚ?
ਸਾਰੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਲੁਧਿਆਣੇ ਦੇ ਵਿੱਚ ਇਹ ਅਹ, ਆਪਣੇ ਪਰਿਵਾਰ ਸ- ਸਹਿਤ ਰਹਿੰਦਾ?
ਇਹਦਾ ਪਰਿਵਾਰ ਵੀ ਇੱਥੇ ਰਹਿ ਰਿਹਾ ਈ ਡਬਲਯੂ ਐਸ ਕਲੋਨੀ ਦੇ ਵਿੱਚ।
ਅੱਛਾ ਜੀ। ਸਰ, ਇੱਕ ਵਿਅਕਤੀ ਫੜਿਆ ਜੀ ਅੱਜ, ਅਹ, ਕੀ ਮਾਮਲਾ ਜੀ? ਥੋੜਾ ਬਰੀਫ ਕਰੋਗੇ?
ਸਾਡੇ ਥਾਣਾ ਦੀ ਪੁਲਿਸ ਪਾਰਟੀ ਵੱਲੋਂ ਇੱਕ ਬਿਆਸੀ ਤਿਰਾਸੀ ਦਾ ਪੀਓ ਗ੍ਰਿਫਤਾਰ ਕੀਤਾ। ਸਾਡੇ ਕੋਲ ਮੁਕੱਦਮਾ ਨੰਬਰ ਤਿੰਨ ਸੌ ਚੌਵੀ ਬਟਾ ਅਠਾਰਾਂ ਇਕਾਹਠ ਇੱਕ ਚੌਦਾਂ ਦਾ ਸ਼ਰਾਬ ਦਾ ਪਰਚਾ ਸੀ ਤੇ ਵੀਹ ਸੌ ਅਠਾਰਾਂ ਤੋਂ ਭਗੌੜਾ ਸੀਗਾ ਤੇ ਇਹਨੂੰ ਕੱਲ੍ਹ ਸਾਡੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਭਗੌੜੇ ਨੂੰ।
ਸਰ, ਇਹਦਾ ਵਿਅਕਤੀ ਦਾ ਨਾਮ ਕੀ ਹੈ?
ਇਹਦਾ ਰਾਜਵੀਰ ਸਿੰਘ ਸਾਨੂੰ ਬਲਵੰਤ ਸਿੰਘ, ਵਾਸੀ ਈ ਡਬਲਯੂ ਐਸ ਕਲੋਨੀ ਦਾ ਰਹਿਣ ਵਾਲਾ ਤੇ ਇਹਨੂੰ ਕੱਲ੍ਹ ਸੁਖਵਿੰਦਰ ਸਿੰਘ ਦੀ ਪੁਲਿਸ ਪਾਰਟੀ ਨੇ ਇਹਨੂੰ ਗ੍ਰਿਫਤਾਰ ਕੀਤਾ।
ਤੇ ਸਰ ਇਹ ਸਰ, ਕਿੱਦਾਂ ਇਹਨੂੰ ਇਤਲਾਹ ਮਿਲੀ ਹੈ ਜਾਂ ਕਿੱਦਾਂ ਅਹ,
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਇਹ ਇੱਥੋਂ ਭਗੌੜਾ ਹੋਣ ਤੋਂ ਬਾਅਦ ਰਾਜਸਥਾਨ ਚਲਾ ਗਿਆ ਸੀਗਾ ਤੇ ਹੁਣ ਆਇਆ ਸੀਗਾ ਤੇ ਹੁਣ ਅਸੀਂ ਆਪਣੇ ਸੋਰਸ ਲਾਏ ਹੋਏ ਸੀਗੇ ਤੇ ਉਹਦੇ ਆਧਾਰ ਤੇ ਸਾਡੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕਰ ਲਿਆ।
ਤੇ ਇਹ ਇਹ ਜਿਹੜਾ ਕੋਈ ਨਸ਼ੇ ਦਾ ਵੀ ਆਦੀ ਹੈ ਜੀ ਬੰਦਾ ਜਿਹੜਾ ਤੁਸੀਂ ਦੱਸ?
ਨਹੀਂ, ਨਸ਼ਾ ਨਹੀਂ ਕਰਦਾ, ਨਸ਼ਾ ਵੇਚਦਾ ਸੀ ਪਹਿਲਾਂ, ਪਰ ਉਸ ਤੋਂ ਬਾਅਦ ਪਰਚਾ ਦਰਜ ਹੋਣ ਤੋਂ ਬਾਅਦ ਭੱਜ ਗਿਆ ਸੀਗਾ, ਰਾਜਸਥਾਨ ਚਲਿਆ ਗਿਆ ਸੀ।
ਅੱਛਾ।
ਪਰਿਵਾਰ ਇਹਦਾ ਇੱਥੇ ਹੀ ਰਹਿੰਦਾ?
ਸਰ, ਇਹਦੇ ਟੋਟਲ ਕਿੰਨੇ ਮੁਕੱਦਮੇ ਤੇ ਜਿਹੜੇ ਦਾ ਹੈ?
ਬਾਕੀ ਹੁਣ ਅਹ, ਤਹਿਕੀਕਾਤ ਕਰ ਰਹੇ ਹਾਂ, ਇਹਦੀ ਸਾਰੀ ਪੜਤਾਲ ਕਰ ਰਹੇ ਹਾਂ ਵੀ ਹੋਰ ਕਿਹੜੀ ਕਿਹੜੀ
ਅੱਛਾ ਜੀ।
ਪਰਿਵਾਰ ਦੇ ਨਾਲ ਹੀ ਰਹਿੰਦਾ ਸੀ ਲੁਧਿਆਣੇ 'ਚ?
ਸਾਰੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਲੁਧਿਆਣੇ ਦੇ ਵਿੱਚ ਇਹ ਅਹ, ਆਪਣੇ ਪਰਿਵਾਰ ਸ- ਸਹਿਤ ਰਹਿੰਦਾ?
ਇਹਦਾ ਪਰਿਵਾਰ ਵੀ ਇੱਥੇ ਰਹਿ ਰਿਹਾ ਈ ਡਬਲਯੂ ਐਸ ਕਲੋਨੀ ਦੇ ਵਿੱਚ।
ਅੱਛਾ ਜੀ। ਸਰ, ਇੱਕ ਵਿਅਕਤੀ ਫੜਿਆ ਜੀ ਅੱਜ, ਅਹ, ਕੀ ਮਾਮਲਾ ਜੀ? ਥੋੜਾ ਬਰੀਫ ਕਰੋਗੇ?
ਸਾਡੇ ਥਾਣਾ ਦੀ ਪੁਲਿਸ ਪਾਰਟੀ ਵੱਲੋਂ ਇੱਕ ਬਿਆਸੀ ਤਿਰਾਸੀ ਦਾ ਪੀਓ ਗ੍ਰਿਫਤਾਰ ਕੀਤਾ। ਸਾਡੇ ਕੋਲ ਮੁਕੱਦਮਾ ਨੰਬਰ ਤਿੰਨ ਸੌ ਚੌਵੀ ਬਟਾ ਅਠਾਰਾਂ ਇਕਾਹਠ ਇੱਕ ਚੌਦਾਂ ਦਾ ਸ਼ਰਾਬ ਦਾ ਪਰਚਾ ਸੀ ਤੇ ਵੀਹ ਸੌ ਅਠਾਰਾਂ ਤੋਂ ਭਗੌੜਾ ਸੀਗਾ ਤੇ ਇਹਨੂੰ ਕੱਲ੍ਹ ਸਾਡੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਭਗੌੜੇ ਨੂੰ।
ਸਰ, ਇਹਦਾ ਵਿਅਕਤੀ ਦਾ ਨਾਮ ਕੀ ਹੈ?
ਇਹਦਾ ਰਾਜਵੀਰ ਸਿੰਘ ਸਾਨੂੰ ਬਲਵੰਤ ਸਿੰਘ, ਵਾਸੀ ਈ ਡਬਲਯੂ ਐਸ ਕਲੋਨੀ ਦਾ ਰਹਿਣ ਵਾਲਾ ਤੇ ਇਹਨੂੰ ਕੱਲ੍ਹ ਸੁਖਵਿੰਦਰ ਸਿੰਘ ਦੀ ਪੁਲਿਸ ਪਾਰਟੀ ਨੇ ਇਹਨੂੰ ਗ੍ਰਿਫਤਾਰ ਕੀਤਾ।
ਤੇ ਸਰ ਇਹ ਸਰ, ਕਿੱਦਾਂ ਇਹਨੂੰ ਇਤਲਾਹ ਮਿਲੀ ਹੈ ਜਾਂ ਕਿੱਦਾਂ ਅਹ,
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਇਹ ਇੱਥੋਂ ਭਗੌੜਾ ਹੋਣ ਤੋਂ ਬਾਅਦ ਰਾਜਸਥਾਨ ਚਲਾ ਗਿਆ ਸੀਗਾ ਤੇ ਹੁਣ ਆਇਆ ਸੀਗਾ ਤੇ ਹੁਣ ਅਸੀਂ ਆਪਣੇ ਸੋਰਸ ਲਾਏ ਹੋਏ ਸੀਗੇ ਤੇ ਉਹਦੇ ਆਧਾਰ ਤੇ ਸਾਡੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕਰ ਲਿਆ।
ਤੇ ਇਹ ਇਹ ਜਿਹੜਾ ਕੋਈ ਨਸ਼ੇ ਦਾ ਵੀ ਆਦੀ ਹੈ ਜੀ ਬੰਦਾ ਜਿਹੜਾ ਤੁਸੀਂ ਦੱਸ?
ਨਹੀਂ, ਨਸ਼ਾ ਨਹੀਂ ਕਰਦਾ, ਨਸ਼ਾ ਵੇਚਦਾ ਸੀ ਪਹਿਲਾਂ, ਪਰ ਉਸ ਤੋਂ ਬਾਅਦ ਪਰਚਾ ਦਰਜ ਹੋਣ ਤੋਂ ਬਾਅਦ ਭੱਜ ਗਿਆ ਸੀਗਾ, ਰਾਜਸਥਾਨ ਚਲਿਆ ਗਿਆ ਸੀ।
ਅੱਛਾ।
ਪਰਿਵਾਰ ਇਹਦਾ ਇੱਥੇ ਹੀ ਰਹਿੰਦਾ?
ਸਰ, ਇਹਦੇ ਟੋਟਲ ਕਿੰਨੇ ਮੁਕੱਦਮੇ ਤੇ ਜਿਹੜੇ ਦਾ ਹੈ?
ਬਾਕੀ ਹੁਣ ਅਹ, ਤਹਿਕੀਕਾਤ ਕਰ ਰਹੇ ਹਾਂ, ਇਹਦੀ ਸਾਰੀ ਪੜਤਾਲ ਕਰ ਰਹੇ ਹਾਂ ਵੀ ਹੋਰ ਕਿਹੜੀ ਕਿਹੜੀ
ਅੱਛਾ ਜੀ।
ਪਰਿਵਾਰ ਦੇ ਨਾਲ ਹੀ ਰਹਿੰਦਾ ਸੀ ਲੁਧਿਆਣੇ 'ਚ?
ਸਾਰੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਲੁਧਿਆਣੇ ਦੇ ਵਿੱਚ ਇਹ ਅਹ, ਆਪਣੇ ਪਰਿਵਾਰ ਸ- ਸਹਿਤ ਰਹਿੰਦਾ?
ਇਹਦਾ ਪਰਿਵਾਰ ਵੀ ਇੱਥੇ ਰਹਿ ਰਿਹਾ ਈ ਡਬਲਯੂ ਐਸ ਕਲੋਨੀ ਦੇ ਵਿੱਚ।
ਅੱਛਾ ਜੀ।